ਜਿਹੜਾ ਤੁਹਾਡਾ ਮਸੀਹਾ jail ਦੇ ਵਿੱਚ ਆ ਨਾ, ਸਾਡਾ ਕਰਕੇ ਨਹੀਂ ਬੰਦ ਕੀਤਾ ਉਹਨਾਂ ਨੇ। ਉਹ ਜਦੋਂ ਅਜਨਾਲੇ ajnala ਕਾਂਡ ਹੋਇਆ, SSP ਦਾ ਸਿਰ ਪਾੜਿਆ। SSP ਕੋਈ ਛੋਟੀ ਮੋਟੀ ਹਸਤੀ ਨਹੀਂ ਹੁੰਦਾ, ਠੀਕ ਆ? SSP ਦਾ ਸਿਰ ਪਾੜ ਕੇ ਉਹਦੀ ਕੁਰਸੀ ਤੇ ਬਹਿ ਕੇ ਬਾਂਹ ਖੜੀ ਕਰਕੇ ਕਹਿੰਦਾ ਸੀ ਮੇਰੀ ਤੜ ਚੈੱਕ ਕਰਦੇ ਆ। ਉਹ ਤੜ ਦਾ ਮਤਲਬ ਤੁਹਾਨੂੰ ਸਾਰਿਆਂ ਨੂੰ ਪਤਾ, ਮੇਰੇ ਮੂੰਹ ਨਾ ਕਢਾਇਓ। ਉਹਦਾ ਮਤਲਬ ਇਹ ਚੈੱਕ ਕਰਦਾ ਸੀ ਵੀ ਤੁਸੀਂ ਉਹ ਅਗਲੇ SSP ਨੂੰ ਮੰਗਾ ਕੇ ਕਹਿਣ ਡਿਆ ਵੀ ਤੁਸੀਂ ਮੈਨੂੰ ਚੈੱਕ ਕਰਨ ਡਿਆ ਕਿ ਮੈਂ ਤੜ ਹੈਗੀ ਕਿ ਮੈਂ ਖੱਸੀ ਆ, ਠੀਕ ਆ? ਉਹਨੇ ਫਿਰ ਤੜ ਚੈੱਕ ਕੀਤੀ ਤੇ ਤੜ ਚੈੱਕ ਕੀਤੀ, ਫਿਰ ਚੀਕਾਂ ਨਿਕਲ ਗਈਆਂ, ਹਨਾ? ਵੇਖੋ, ਉਹ ਬਾਹਰ ਆਵੇ, ਅਸੀਂ ਵੀ ਕਹਿੰਦੇ ਆ ਜੇ, ਲੇਕਿਨ ਉਹ ਸਰਕਾਰ ਦੀ ਮਰਜ਼ੀ ਆ, ਜੱਜ ਦੀ ਮਰਜ਼ੀ ਆ ਕਿ ਉਹਨੇ ਉਹਨੂੰ ਜ਼ਮਾਨਤ ਦੇਣੀ ਆ ਕਿ ਨਹੀਂ ਦੇਣੀ, ਠੀਕ ਆ? ਸਾਡੇ ਤੇ ਪਰਚਾ ਹੁੰਦਾ, ਅਸੀਂ ਅੰਦਰ ਜਾਂਦੇ ਆ, ਉਹ ਜ਼ਮਾਨਤ ਜੱਜ ਨੇ ਕਰਨੀ ਆ, ਨਾ ਕਿ ਇੱਥੇ ਫੇਸਬੁੱਕ ਤੇ ਕਮੈਂਟ ਕਰਨ ਵਾਲਿਆਂ ਨੇ ਕਰਨੀ ਆ, ਠੀਕ ਆ? ਨਾ ਅਸੀਂ ਤੁਹਾਡੇ ਮਸੀਹੇ ਮਸੀਹੇ ਬਾਰੇ ਕਦੀ ਕੋਈ ਇਹੋ ਜਿਹੇ ਬਿਆਨ ਦਿੱਤੇ ਆ ਤੇ ਨਾ ਸਾਨੂੰ ਦੇਣ ਦੀ ਲੋੜ ਆ ਬਾਈ। ਜਿਹੜਾ ਬਘੇਲ ਸਿੰਘ ਰੌਲਾ ਪਾ ਰਿਹਾ ਕਿ ਆਹ ਬੰਦੇ ਆ, ਮੈਂ ਕਦੇ ਮੇਰੇ ਕੋਲ ਵੀਡੀਓ ਵੀ ਆਈਆਂ ਉਹਨਾਂ ਦੀਆਂ, ਮੈਂ ਬੋਲਣਾ ਨਹੀਂ ਚਾਹੁੰਦਾ। ਉਹਦੇ ਕਹਿ ਰਿਹਾ, ਕਹਿੰਦਾ ਆਹ ਇੱਕ ਮਾਨ ਸਿੰਘ ਅਕਾਲੀ ਵੀ ਢਾਡੀ ਜਥਾ ਲਈ ਫਿਰਦਾ ਆਪਣਾ ਤੇ ਰਾਧਾ ਸਵਾਮੀ ਡੇਰੇ ਦੇ ਵਿੱਚ ਪੜਿਆ, ਉੱਥੇ ਪੜਿਆ ਪੜਿਆ ਏਦਾਂ ਗੱਲਾਂ ਕਰਦੇ ਹਨਾ। ਰਾਧਾ ਸਵਾਮੀ ਦੇ ਵਿੱਚ ਕੀ ਗਲਤ ਹੋ ਰਿਹਾ, ਦੱਸੋ ਮੈਨੂੰ।